ਵੀ ਹਾਏ ਮੈਨੂੰ ਤਕਲੀਫ ਆ ਗਈ, ਮੈਨੂੰ ਦੁੱਖ ਆ ਗਿਆ। ਪਰ ਇਹ ਖੇਡ ਇਹ ਆ ਅਸਲ ਦੇ ਵਿੱਚ ਵੀ ਜਿਹੜਾ ਬੱਚਾ ਪਿਓ ਨੂੰ ਜ਼ਿਆਦਾ ਪਿਆਰਾ ਹੁੰਦਾ ਨਾ, ਜਿਹਨੂੰ ਪਿਓ ਜ਼ਿਆਦਾ ਪਿਆਰ ਕਰਦਾ, ਤੇ ਉਹਨੂੰ ਪਿਓ ਉਹਦੇ ਵਾਸਤੇ ਸਖਤ ਵੀ ਜ਼ਿਆਦਾ ਹੁੰਦਾ। ਸਖਤ ਤੋਂ ਭਾਵ ਵੀ ਕਿਤੇ ਇਹ ਡੋਲ ਨਾ ਜਾਵੇ, ਕਿਤੇ ਗਲਤ ਕੰਮ ਨਾ ਕਰੇ ਕੋਈ, ਹਨਾ, ਕੋਈ ਕਰਮ ਨਾ ਕਰ ਲੇ, ਕੋਈ ਮਾੜੇ ਕੰਮਾਂ 'ਚ ਨਾ ਪੈ ਜੇ ਕਿਤੇ। ਸੋ ਉਹਦੇ ਵਾਸਤੇ ਬਾਪ ਸਖਤ ਵੀ ਹੁੰਦਾ। ਸੋ that's why ਵੀ ਉਹ ਮਹਾਰਾਜ ਸੱਚੇ ਪਾਤਸ਼ਾਹ, ਜੇ ਆਪਾਂ ਨੂੰ ਦੁੱਖ ਆਉਂਦਾ, ਆਪਾਂ ਰੋਣ ਪਿੱਟਣ ਬਹਿ ਜਾਈਏ, ਹਾਏ ਰੱਬਾ ਮਾਰ ਲੈ, ਹਾਏ ਰੱਬਾ ਮਾਰ ਲੈ, ਇਹ ਨਹੀਂ ਵਿਸ਼ਾ ਹੈਗਾ। ਮਹਾਰਾਜ ਤੇਰੇ ਭਾਣੇ 'ਚ ਆ, ਜੇ ਤੂੰ ਸੁੱਖ ਦਿੱਤਾ ਵਾ ਤੇ ਤੇਰੇ ਭਾਣੇ 'ਚ ਆ, ਜੇ ਦੁੱਖ ਦਿੱਤਾ ਤੇਰੇ ਭਾਣੇ 'ਚ ਆ। ਸੁੱਖ ਦੁੱਖ ਦੋਏ ਕੱਪੜੇ ਪਹਿਰੇ ਜਾਏ ਮਨੁੱਖ, ਮਹਾਰਾਜ ਬਾਣੀ ਵੀ ਫਰਮਾਉਂਦੇ।
ਹੁਣ ਭਾਜੀ ਵੇਖ ਲਓ ਸਿੱਖੀ ਕਿੰਨੀ, ਮਤਲਬ ਇਹੋ ਹੀ ਹੈ ਕਿ ਰਾਹ ਪੰਥ ਦਾ, ਹਨਾ।
ਹੁਣ ਰਾਹ ਬਹੁਤ ਔਖਾ ਵਾ।
ਹਾਂਜੀ, ਹਾਂਜੀ।
ਹਨਾ, ਇਹ ਖੰਨਿਓਂ ਤਿੱਖੀ ਬਾਲੋਂ ਨਿੱਕੀ, ਇਹ ਮਾਰਗ ਜਾਣਾ, ਹਨਾ, ਇਹ ਤੇ ਬਹੁਤ ਪਹਿਰਾ ਜ਼ਿਆਦਾ ਵਾ, ਪਰ ਜਿਹੜਾ ਇਹ ਤੇ ਅਡੋਲ ਰਹਿ ਕੇ ਚੱਲ ਲੈਂਦਾ ਨਾ, ਉਹ ਮਹਾਰਾਜ ਦੇ ਚਰਨਾਂ ਦੇ ਵਿੱਚ ਨਿਵਾਸ ਜਿਹੜਾ ਵਾ ਉਹ ਲੈਂਦਾ ਵਾ।
ਹਾਂਜੀ, ਹਾਂਜੀ।
ਇਹ ਖੇਡ ਬਹੁਤ ਨਿਰਾਲੀ ਹੈ, ਇਹਨੂੰ ਸਮਝਣ ਦੇ ਵਾਸਤੇ ਤੁਹਾਡਾ ਮਹਾਰਾਜ ਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਆ, ਫਿਰ ਤੁਹਾਡਾ ਜੀਵਨ ਹੋਣਾ ਬਹੁਤ ਜ਼ਰੂਰੀ ਹੈ, ਬਾਣੀ ਦੇ ਧਾਰਨੀ ਹੋਣਾ ਬਹੁਤ ਜ਼ਰੂਰੀ ਹੈ। ਇਕੱਲੀ ਬਾਣੀ ਪੜ੍ਹੀ ਜਾਣ ਦੀ ਗੱਲ ਨਹੀਂ ਹੁੰਦੀ, ਵੇਖੋ ਬਾਣੀ ਨੂੰ ਪੜ੍ਹਨਾ, ਵਿਚਾਰਨਾ, ਉਹ ਤੇ ਅਸਰ ਕਰਨਾ, ਇਹ ਜ਼ਰੂਰੀ ਹੁੰਦਾ। ਉਦਾਂ ਤਾਂ ਫਿਰ ਪੜ੍ਹ ਪੜ੍ਹ ਗੱਡੇ ਲੱਦੀਐ, ਪੜ੍ਹ ਪੜ੍ਹ ਕੀਜੈ ਸਾਥ ਵਾਲਾ ਹਿਸਾਬ ਹੋ ਜਾਂਦਾ ਨਾ। ਬਾਕੀ ਮਹਾਰਾਜ ਕਿਰਪਾ ਕਰਨ, ਵੇਖੋ ਸਿੱਖ ਆ ਮਹਾਰਾਜ ਨੇ, ਜਿੱਦਾਂ ਉਹਦਾ ਹੁਕਮ ਆ, ਜਿੱਦਾਂ।